ਦਿੱਲੀ ਦੇ ਸਿੰਘੂ ਬਾਰਡਰ ਤੇ ਚੱਲ ਰਹੇ Kisan Andolan ਨੂੰ ਪੰਜਾਬ ਦੇ ਵਿੱਚੋਂ ਲਗਾਤਾਰ ਸਮਰਥਨ ਜਿਹੜਾ ਉਹ ਮਿਲ ਰਿਹਾ ਹੈ। ਇਸ ਜਿਹੜੇ ਸਮਰਥਨ ਦੇ ਤਹਿਤ ਹੀ ਜਿਹੜੇ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਤੋਂ ਬਾਅਦ ਨੌਜਵਾਨ ਗ੍ਰਿਫਤਾਰ ਕੀਤੇ ਗਏ ਸਨ, ਉਹਨਾਂ ਨੌਜਵਾਨਾਂ ਦੀ ਰਿਹਾਈ ਲਈ ਦਿੱਲੀ ਪੁਲਿਸ ਤੋਂ ਮੰਗ ਲਈ, ਭਾਰਤ ਸਰਕਾਰ ਤੋਂ ਮੰਗ ਦੇ ਲਈ ਅੰਮ੍ਰਿਤਸਰ ਦੇ ਅੱਜ ਭੰਡਾਰੀ ਪੁਲ ਤੇ ਸਿੱਖ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਰੋਸ ਮਾਰਚ ਜਿਹੜਾ ਕੀਤਾ ਜਾ ਰਿਹਾ ਭੰਡਾਰੀ ਪੁਲ ਤੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਗੋਲ ਚੱਕਰ ਹੈ, ਇਸ ਦੇ ਉੱਪਰ ਨੌਜਵਾਨ ਚਾਰੇ ਪਾਸੇ ਖੜੇ ਨੇ। ਟ੍ਰੈਫਿਕ ਇਹਨਾਂ ਨੇ ਬੰਦ ਨਹੀਂ ਕੀਤਾ। ਇਹਨਾਂ ਕਿਹਾ ਲੋਕਾਂ ਨੂੰ ਜਿਹੜੀ ਆ ਉਹ ਖੇਚਲ, ਜਿਹੜੀ ਪਰੇਸ਼ਾਨੀ ਨਾ ਆਵੇ, ਪਰ ਅਸੀਂ ਆਪਣਾ ਪ੍ਰੋਟੈਸਟ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਜਿਹੜਾ ਜ਼ਾਹਿਰ ਕਰਾਂਗੇ। ਕਾਲੀਆਂ ਝੰਡੀਆਂ ਹੱਥਾਂ 'ਚ ਫੜੀਆਂ ਹੋਈਆਂ ਨੇ। ਤੁਸੀਂ ਹੱਥਾਂ ਦੇ ਵਿੱਚ ਜਿਹੜੇ ਇਹਨਾਂ ਦੇ ਬੈਨਰ ਫੜੇ ਹੋਏ ਨੇ, ਉਹਨਾਂ ਦੇ ਉੱਪਰ ਜਿਹੜੀ ਦੀਪ ਸਿੱਧੂ ਦੀਆਂ, ਲੱਖਾ ਸਿਧਾਣਾ ਦੀਆਂ ਜਾਂ ਹੋਰ ਤਸਵੀਰਾਂ ਦੇਖ ਸਕਦੇ ਹੋਗੇ, ਜਿਨ੍ਹਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜਾ ਕਿਸਾਨ ਸੰਘਰਸ਼ ਤੇ ਸਰਕਾਰੀ ਜ਼ਬਰ ਜਿਹੜਾ ਆ ਬੰਦ ਕਰਨ ਦੀ ਗੱਲ, ਜਿਹੜੇ ਸਲੋਗਨ ਲਿਖੇ ਹੋਏ ਨੇ, ਦੀਪ ਸਿੱਧੂ, ਲੱਖਾ ਸਿਧਾਣਾ ਜਾਂ ਹੋਰ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਸਨ, ਤਾਂ ਆਗੂ ਜਿਹੜੇ ਇੱਥੇ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਕੇ ਵਿਚਾਰ ਜਾਣਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅੰਗਰੇਜ਼ ਸਿੰਘ ਫੌਜੀ।
ਅੰਗਰੇਜ਼ ਸਿੰਘ ਜੀ, ਅੱਜ ਦਾ ਪ੍ਰੋਟੈਸਟ ਕੀ ਮਕਸਦ ਸੀ ਤੁਹਾਡਾ?
ਮੈਂ ਤੁਹਾਨੂੰ ਪਹਿਲਾਂ ਫਤਿਹ ਬੁਲਾਉਣਾ ਤੇ ਚੈਨਲ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਾਇਰ ਨੇ ਬੜਾ ਵਧੀਆ ਲਿਖਿਆ ਕਿ ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ, ਪਾਪ ਜ਼ੁਲਮ ਤੋਂ ਡਰਦੀ ਧਰਤੀ ਤੇ ਦਰਗਾਹ ਵਿੱਚ ਕਰ ਲਾਈ। ਵੇਖੋ, ਜਿੱਦਾਂ ਅੱਜ ਪ੍ਰਧਾਨ ਮੰਤਰੀ ਆ ਜੋ ਨਰਿੰਦਰ ਮੋਦੀ, ਉਹ ਅੱਜ ਸਾਡੇ ਦੇਸ਼ ਦਾ ਰਾਜਾ, ਤੇ ਜਦੋਂ ਰਾਜਾ ਪਰਜਾ ਨੂੰ ਨਿਆਂ ਨਾ ਦੇਵੇ ਤੇ ਉੱਥੇ ਕੀ ਉਸ ਦੇਸ਼ ਦਾ ਕੀ ਬਣੂਗਾ, ਉਸ ਭਾਰਤ ਦੇਸ਼ ਦਾ ਕੀ ਬਣੂਗਾ? ਇਹ ਅੱਜ ਅਸੀਂ ਜੋ ਛੱਬੀ ਤਰੀਕ ਵਾਲੇ ਦਿਨ ਇੱਕ ਭੈਣ ਨੌਦੀਪ ਕੌਰ, ਲੱਖਾ ਸਿਧਾਣਾ, ਹੋਰ ਬਜ਼ੁਰਗ ਮਾਤਾਵਾਂ ਭੈਣਾਂ, ਜਿਹੜਾ ਸਰਕਾਰ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੀ, ਜਿਨ੍ਹਾਂ ਤੇ ਝੂਠੇ ਪਰਚੇ ਪਾਏ ਗਏ ਆ, ਉਹਨਾਂ ਦੇ ਵਿਰੋਧ ਦੇ ਵਿੱਚ, ਗਵਰਨਮੈਂਟ ਦੇ, ਮੋਦੀ ਸਰਕਾਰ ਦੇ ਵਿਰੋਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ ਵੀ ਜਿੰਨੇ ਸਾਡੇ ਨੌਜਵਾਨ ਵੀਰ ਫੜੇ ਆ, ਜਿਨ੍ਹਾਂ ਤੇ ਪਰਚੇ ਕੀਤੇ ਆ ਝੂਠੇ, ਉਹ ਰੱਦ ਕੀਤੇ ਜਾਣ ਤੇ ਦੀਪ ਸਿੱਧੂ ਵੀਰ ਨੂੰ ਵੀ ਰਿਹਾਅ ਕੀਤਾ ਜਾਵੇ, ਭੈਣ ਨੌਦੀਪ ਨੂੰ ਰਿਹਾਅ ਕੀਤਾ ਜਾਵੇ। ਤੇ ਸਰਕਾਰ ਜਿੰਨਾ ਲੰਮਾ ਇਹ ਲੈ ਕੇ ਜਾਊਗੀ, ਅਸੀਂ ਓਨਾ ਹੀ ਲੰਮਾ ਪ੍ਰੋਟੈਸਟ ਵਧਾਈ ਜਾਵਾਂਗੇ। ਸਾਨੂੰ ਹੰਗੋਰਾ ਬਹੁਤ ਮਿਲ ਰਿਹਾ ਵਾ। ਇਹ ਦੋ ਸਾਲ ਤੱਕ ਚੱਲੇ ਜਾਂ ਤਿੰਨ ਸਾਲ ਤੱਕ ਤੱਕ ਚੱਲੇ, ਜਿੰਨਾ ਚਿਰ ਇਹ ਤਿੰਨੇ ਕਾਲੇ ਕਾਨੂੰਨ ਸਰਕਾਰ ਵਾਪਸ ਨਹੀਂ ਕਰਦੀ, ਓਨਾ ਚਿਰ ਇਹ ਪ੍ਰੋਟੈਸਟ ਚੱਲਦੇ ਹੀ ਰਹਿਣਗੇ।
ਦੀਪ ਸਿੱਧੂ ਦੀ ਤੁਸੀਂ ਗੱਲ ਕੀਤੀ ਕਿ ਦੀਪ ਸਿੱਧੂ ਦੀ ਰਿਹਾਈ, ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦੀਪ ਸਿੱਧੂ ਤੇ ਵੀ ਕਈ ਤਰ੍ਹਾਂ ਦੇ ਦੋਸ਼ ਲਾਏ, ਪੁਲਿਸ ਨੇ ਵੀ ਉਸ ਦੇ ਉੱਪਰ ਗੰਭੀਰ ਦੋਸ਼ ਨੇ। ਇਹ ਕੀ ਲੱਗਦਾ ਤੁਹਾਨੂੰ ਜਿਹੜੇ ਦੋਸ਼ਾਂ ਬਾਰੇ?
ਵੇਖੋ, ਆਪਸ ਭਾਈਚਾਰੇ ਵਿੱਚ ਸੌ ਪਰਿਵਾਰ ਦੇ ਵਿੱਚ ਨਾਰਾਜ਼ਗੀ ਹੁੰਦੀ ਆ, ਉਹ ਸਾਡੇ ਘਰ ਦੇ ਮਸਲੇ ਅਸੀਂ ਬੈਠ ਕੇ ਨਿਬੜ ਲਵਾਂਗੇ। ਪਰ ਅੱਜ ਵੇਖੋ ਜੋ ਖਾਲ, ਮੈਂ ਇੱਕ ਸੋਲਜਰ ਆ, ਸਾਡੇ ਅਸੀਂ ਕਿੱਥੇ ਵੀ ਲੜਾਈ ਕਰਨ ਜਾਂਦੇ ਆ, ਚਾਈਨਾ ਬਾਰਡਰ ਤੇ ਜਾਂ ਕਿਤੇ ਵੀ, ਤੇ ਸਾਡੇ ਪੀਲਾ ਨਿਸ਼ਾਨ ਹੀ ਲਾ ਕੇ ਅੱਗੇ ਜਾਂਦੇ ਆ। ਤੇ ਸਾਡੇ ਗੁਰੂ ਘਰ ਵੀ ਇੱਕ ਜਿਹੜਾ ਪੀਲਾ ਨਿਸ਼ਾਨ ਆ, ਦੂਰੋਂ ਨਜ਼ਰ ਆਉਂਦਾ ਵੀ ਇੱਥੇ ਭੁੱਖਾ ਗਰੀਬ ਕਿਸੇ ਵੀ ਧਰਮ ਦਾ ਆਦਮੀ ਆਦਮੀ ਆ ਕੇ ਪ੍ਰਸ਼ਾਦਾ ਛਕ ਸਕਦਾ, ਉਹਨੂੰ ਮੱਤ ਮਿਲਦੀ ਆ। ਇਹ ਕਰਕੇ ਉਹ ਇੱਕ ਇਸ਼ੂ ਬਣਾ ਕੇ ਇਸ ਮੋਰਚੇ ਨੂੰ ਫੇਲ ਕਰਨਾ ਚਾਹੁੰਦੀ ਆ ਸਰਕਾਰ, ਪਰ ਇਹ ਮੋਰਚਾ ਫੇਲ ਨਹੀਂ ਹੋਊਗਾ। ਅਸੀਂ ਜੋ ਆਸ, ਮੈਂ ਬੇਨਤੀ ਕਰਦਾ ਸਾਰੀਆਂ ਕਿਸਾਨ ਬੰਦੀਆਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਵੀ ਸਾਨੂੰ ਦੀਪ ਸੰਧੂ ਦਾ, ਲੱਖੇ ਸਿਧਾਣੇ ਦਾ, ਜਿੰਨੇ ਵੀ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਤੇ ਕੇਸ ਹੋਏ ਆ, ਉਹ ਰੱਦ ਕਰਾਉਣੇ ਚਾਹੀਦੇ ਆ। ਤੇ ਜੋ ਸਾਡਾ ਆਪਸੀ, ਚਲੋ ਜਾਣੇ ਅਣਜਾਣੇ ਗਲਤੀ ਹੋ ਜਾਂਦੀ ਆ, ਪਰ ਹੋਈ ਨਹੀਂ। ਤੁਸੀਂ ਵੇਖਿਆ ਪਾਰਲੀਮੈਂਟ ਦੇ ਵਿੱਚ ਜਿੰਨੇ ਵੀ ਪਾਰਲੀਮੈਂਟ ਮੈਂਬਰ ਨੇ, ਕਿਸੇ ਨੇ ਵੀ ਕੋਈ ਦੋਸ਼ ਨਹੀਂ ਲਾਇਆ। ਉਹਨਾਂ ਕਿਹਾ ਵੀ ਜੋ ਝੰਡਾ ਲਾਇਆ ਵਾ ਸਹੀ ਕੀਤਾ, ਗਲਤ ਨਹੀਂ ਕੀਤਾ, ਤੇ ਨਾ ਹੀ ਤਿਰੰਗੇ ਦਾ ਕੋਈ ਅਪਮਾਨ ਕੀਤਾ ਵਾ। ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਉੱਥੇ ਸਿਰਫ ਤਿਰੰਗਾ ਤੇ ਤਿਰੰਗੇ ਦਾ ਕੋਈ ਅਪਮਾਨ ਨਹੀਂ ਕੀਤਾ ਤੇ ਕਿਸਾਨੀ ਦਾ ਝੰਡਾ ਵੀ ਲੱਗਾ ਤੇ ਇੱਕ ਜੋ ਖਾਲਸੇ ਦਾ ਸ਼ਾਂਤਮਈ ਪ੍ਰਤੀਕ ਹੈ ਨਿਸ਼ਾਨ ਸਾਹਿਬ, ਉਹ ਲਗਾ ਲਾਇਆ।
ਜੀ, ਤਾਂ ਤੁਹਾਨੂੰ ਲੱਗਦਾ ਜਿਵੇਂ ਕੱਲ ਵੀ ਬਰਨਾਲੇ ਵੱਡੀ ਇੱਕ ਰੈਲੀ ਹੋਈ, ਸਿੰਘੂ ਬਾਰਡਰ ਤੇ ਵੀ ਕਿਸਾਨ ਉਸੇ ਤਰ੍ਹਾਂ ਬੈਠੇ ਹੋਏ ਨੇ, ਕਿਤੇ ਨਾ ਕਿਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਫਿੱਕਾ ਪੈਂਦਾ ਜਾ ਰਿਹਾ ਅੰਦੋਲਨ, ਪਰ ਜਿਵੇਂ ਬਰਨਾਲੇ ਇਕੱਠ ਹੋਇਆ ਵਾ, ਸਮਰਥਨ ਲਗਾਤਾਰ ਪੰਜਾਬ ਚੋਂ ਮਿਲ ਰਿਹਾ, ਗੁਰਦਾਸਪੁਰ ਤੋਂ ਬਹੁਤ ਵੱਡਾ ਜੱਥਾ ਚਲਾ ਗਿਆ, ਤਾਂ ਇਹ ਜਿਹੜੀਆਂ ਅਫਵਾਹਾਂ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਜੀ, ਤੁਸੀਂ ਵੇਖਿਆ ਤਿੰਨ ਫਰਵਰੀ ਨੂੰ ਕਿੰਨੀ ਸੰਗਤ ਗਈ ਆ, ਘੱਟ ਤੋਂ ਘੱਟ ਵੀ ਚਾਲੀ ਪੰਜਾਹ ਟਰੈਕਟਰ ਟਰਾਲੀਆਂ ਗਈਆਂ। ਹੁਣ ਫੇਰ ਪਿੰਡੋਂ ਪਿੰਡ ਅਸੀਂ ਅੱਸੀ ਪਿੰਡਾਂ ਦਾ ਦੌਰਾ ਕੀਤਾ, ਜਿਹਦੇ ਵਿੱਚ ਅਸੀਂ ਹਰ ਪੰਦਰਾਂ ਦਿਨ ਦੇ ਬਾਅਦ ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰਾਂ ਦੇ ਵਿੱਚ ਬਹੁਤ ਨੌਜਵਾਨ ਯੂਥ ਅੱਗੇ ਆ ਰਿਹਾ। ਇੱਥੋਂ ਤੱਕ ਕਿ ਪੜ੍ਹੇ ਲਿਖੇ ਬੱਚੇ, ਬੱਚੀਆਂ, ਸਟੂਡੈਂਟ, ਪੜ੍ਹੇ ਲਿਖੇ ਵਕੀਲ, ਜੱਜ ਸਾਰੇ ਅੱਗੇ ਆ ਰਹੇ ਨੇ। ਤੇ ਅਸੀਂ ਪਿੰਡਾਂ ਵਿੱਚ ਅਸੀਂ ਆਪਣੀ ਤਰਤੀਬ ਬਣਾਵਾਂਗੇ ਵੀ ਇੱਕ ਪਿੰਡ ਚੋਂ ਪੰਦਰਾਂ ਬੰਦੇ, ਵੀਹ ਬੰਦੇ ਤੇ ਵੀਹਾਂ ਵੀਹਾਂ ਪਿੰਡਾਂ ਪਿੰਡਾਂ ਤੋਂ ਸੰਗਤ, ਹਜ਼ਾਰਾਂ ਨਾਲ ਸੰਗਤ ਵੱਧ ਵਧੂਗੀ, ਘਟੂਗੀ ਨਹੀਂ।
ਤਾਂ ਹਜ਼ਾਰਾਂ ਨਾਲ ਸੰਗਤ ਜਿਹੜੀ ਹੈ ਇਹ ਵਧੂਗੀ। ਕਿਸਾਨ ਜਥੇਬੰਦੀਆਂ ਨੂੰ ਜਿਹੜਾ ਸਮਰਥਨ ਹੈ ਉਹ ਲਗਾਤਾਰ ਜਾਰੀ ਹੈ। ਹੋਰ ਵੀ ਆਗੂ ਨੇ ਪਰਮਜੀਤ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਕੱਲ ਬਰਨਾਲੇ ਬਹੁਤ ਵੱਡਾ ਜਿਹੜਾ ਇਕੱਠ ਸੀਗਾ ਉਹ ਹੋਇਆ ਸੀ, ਸਮਰਥਨ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਹੀ ਬਰਕਰਾਰ ਹੈ। ਮਾਝੇ ਦੇ ਵਿੱਚੋਂ ਜਿਹੜਾ ਜੱਥਾ ਸੀ ਪਹਿਲਾਂ ਵੀ ਇੱਥੋਂ ਦਿੱਲੀ ਦੇ ਲਈ ਰਵਾਨਾ ਹੋਇਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਲੀਆਂ ਝੰਡੀਆਂ ਜਿਹੜੀਆਂ ਨੇ ਹੱਥਾਂ ਦੇ ਵਿੱਚ, ਤੁਸੀਂ ਲੱਖਾ ਸਿਧਾਣੇ ਦੀਆਂ ਫੋਟੋਆਂ ਦਾ ਦੀਪ ਸਿੱਧੂ ਇਹਨਾਂ ਦੇ ਜਿਹੜੇ ਲਿਖਿਆ ਕਿ ਨੌਜਵਾਨ ਜਿਹੜੇ ਨੇ ਬੇਕਸੂਰ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ, ਰੋਸ ਮਾਰਚ ਜਿਹੜਾ ਹੈ। ਤਾਂ ਇਹ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ ਜਿਹੜੀਆਂ ਤਸਵੀਰਾਂ ਨੇ ਜਿੱਥੇ ਨੌਜਵਾਨ ਜਿਹੜੇ ਨੇ ਪ੍ਰਦਰਸ਼ਨ ਕਰ ਰਹੇ ਨੇ। ਜਿਹੜਾ ਮੰਗ ਇਹਨਾਂ ਦੀ ਇਹੋ ਹੀ ਹੈ ਕਿ ਜਿਹੜੇ ਕਿਸਾਨ ਨੇ ਇਹ ਜਿਹੜੇ ਜਿਨ੍ਹਾਂ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਤਾਂ ਭੰਡਾਰੀ ਪੁਲ ਦੇ ਉੱਪਰ ਲਗਾਤਾਰ ਦੋ ਘੰਟੇ ਦਾ ਜਿਹੜਾ ਪ੍ਰੋਟੈਸਟ ਰੱਖਿਆ ਗਿਆ ਸੀ ਉਹ ਜਾਰੀ ਹੈ। ਪਰਮਜੀਤ ਜੀ ਸਾਡੇ ਨਾਲ ਨੇ, ਗੱਲ ਕਰਦੇ ਹਾਂ। ਤਾਂ ਪਰਮਜੀਤ ਜੀ, ਅੱਜ ਦਾ ਜਿਹੜਾ ਪ੍ਰੋਟੈਸਟ ਹੈ ਇਸ ਦਾ ਇਹਨੂੰ ਸਮਰਥਨ ਨੂੰ ਕਿਵੇਂ ਦੇਖਦੇ ਹੋ? ਕਿਸਾਨਾਂ ਦੇ ਹੱਕ ਦੇ ਵਿੱਚ ਤੁਹਾਡੀਆਂ ਕੀ
ਵੇਖੋ ਜੀ, ਅਸੀਂ ਕਿਸਾਨੀ ਸੰਘਰਸ਼ ਦੇ ਨਾਲ ਸ਼ੁਰੂ ਤੋਂ ਡਟ ਕੇ ਖੜੇ ਹਾਂ ਤੇ ਅੱਗੇ ਵੀ ਡਟ ਕੇ ਖੜੇ ਰਵਾਂਗੇ। ਅੱਜ ਸਿੱਖ ਯੂਥ ਪਾਵਰ ਆਫ ਪੰਜਾਬ ਦੇ ਵੱਲੋਂ ਪੰਜਾਬ ਦੇ ਦਸ ਜ਼ਿਲ੍ਹਿਆਂ ਦੇ ਵਿੱਚ ਲਗਭਗ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਸਰਕਾਰ ਦੇ ਉਸ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਆਵਾਜ਼ ਚੱਕੀ ਜਾ ਰਹੀ ਹੈ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ। ਕਾਲੇ ਕਾਨੂੰਨ ਦਾ ਜਿੱਥੇ ਅਸੀਂ ਵਿਰੋਧ ਕਰਦੇ ਹਾਂ, ਉੱਥੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਜਿਹੜਾ ਤੁਸੀਂ ਪਰਚੇ ਕਰਕੇ ਨੌਜਵਾਨਾਂ ਦੇ ਉੱਤੇ ਨਜਾਇਜ਼ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਰਹੇ ਹੋ, ਸਾਡੀਆਂ ਭੈਣਾਂ ਨੂੰ, ਸਾਡੇ ਨੌਜਵਾਨਾਂ ਨੂੰ, ਜਿਹੜੇ ਲੋਕ ਇਸ ਜ਼ਬਰ ਦੇ ਵਿਰੁੱਧ ਆਵਾਜ਼ ਚੱਕਦੇ ਨੇ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਦਮਨ ਦੀ ਨੀਤੀ ਅਪਣਾਓ ਨਾ, ਤੁਸੀਂ ਸਾਥ ਦਿਓ, ਸਗੋਂ ਸਹਿਯੋਗ ਕਰੋ ਉਹਨਾਂ ਲੋਕਾਂ ਦਾ ਜਿਹਨਾਂ ਤੁਹਾਨੂੰ ਰਾਜ ਭਾਗ ਤੇ ਬਿਠਾਇਆ।
ਲਗਾਤਾਰ ਜਿਹੜਾ ਅੰਦੋਲਨ ਇੰਨਾ ਵੱਡਾ ਚਲਾ ਗਿਆ, ਬਟ ਸਮਰਥਨ ਜਿਹੜਾ ਵਾ ਉਹ ਲਗਾਤਾਰ ਪੰਜਾਬ ਚੋਂ ਮਿਲ ਰਿਹਾ, ਜਦ ਕਿ ਅਫਵਾਹਾਂ ਇਹ ਫੈਲਾਈਆਂ ਜਾ ਰਹੀਆਂ ਜੀ ਲਗਾਤਾਰ ਸਮਰਥਨ ਘਟ ਰਿਹਾ, ਤੁਸੀਂ ਕਿਵੇਂ ਦੇਖਦੇ?
ਨਹੀਂ, ਬਿਲਕੁਲ ਨਹੀਂ ਘਟ ਰਿਹਾ ਜੀ। ਜਿੱਥੇ ਪੰਜਾਬ ਪਹਿਲਾਂ ਬੋਲਿਆ ਸੀ, ਅੱਜ ਪੂਰਾ ਦੇਸ਼ ਬੋਲ ਰਿਹਾ। ਕਿੰਨੇ ਵੱਡੇ ਪੱਧਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖਾਪ ਪੰਚਾਇਤਾਂ ਹੋ ਰਹੀਆਂ ਨੇ, ਲੱਖਾਂ ਦਾ ਇਕੱਠ ਹੋ ਰਿਹਾ। ਪੰਜਾਬ ਦੇ ਵਿੱਚ ਵੀ ਖਾਪ ਪੰਚਾਇਤਾਂ ਸ਼ੁਰੂ ਹੋ ਗਈਆਂ ਨੇ, ਵੱਡੇ ਪੱਧਰ ਤੇ ਮਹਾਂ ਪੰਚਾਇਤਾਂ ਹੋ ਰਹੀਆਂ ਨੇ ਤੇ ਆਸ ਹੈ ਸਾਨੂੰ ਕਿ ਸੰਗਤ ਇਤਨਾ ਸਹਿਯੋਗ ਦਿੰਦੀ ਰਹੂਗੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਮੋਰਚਾ ਸਫਲ ਹੋਊਗਾ।
ਮੋਰਚਾ ਸਫਲ ਹੋਏਗਾ। ਦੀਪ ਸਿੱਧੂ ਦੀ ਤੁਸੀਂ ਤਸਵੀਰਾਂ ਲਾ ਕੇ ਪ੍ਰੋਟੈਸਟ ਕਰ, ਦੀਪ ਸਿੱਧੂ ਦੇ ਬੜੇ ਗੰਭੀਰ ਇਲਜ਼ਾਮ ਨੇ ਕਿ ਲਾਲ ਕਿਲੇ ਵਾਲੀ ਘਟਨਾਕ੍ਰਮ ਦੇ ਸਾਰਾ ਇਹ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ? ਬਹੁਤ ਸਾਰੇ ਨੌਜਵਾਨ ਉੱਥੇ ਜਿਹੜੇ ਗ੍ਰਿਫਤਾਰ,
ਵੇਖੋ, ਨੌਜਵਾਨ ਜਿਹੜੇ ਨੇ ਉਹ ਕਿਸੇ ਨਾ ਕਿਸੇ ਚਿਹਰੇ ਦੇ ਨਾਲ ਤੁਰਦੇ ਨੇ, ਲੱਖੇ ਸਿਧਾਣੇ ਦੇ ਨਾਲ ਤੁਰੇ ਜਾਂ ਸਾਡੇ ਵਰਗੇ ਜਿਹੜੇ ਸੇਵਾਦਾਰ ਨੇ ਉਹਨਾਂ ਨਾਲ ਨੌਜਵਾਨ ਤੁਰਦੇ ਨੇ। ਜੇਕਰ ਅੱਜ ਅਸੀਂ ਆਵਾਜ਼ ਚੱਕਦੇ ਹਾਂ ਤੇ ਜੇ ਸਾਡੇ ਤੇ ਜ਼ੁਲਮ ਹੁੰਦਾ ਜਾਂ ਕਿਸੇ ਤੇ ਜ਼ੁਲਮ ਹੁੰਦਾ, ਜੇ ਅਸੀਂ ਉਹਦੇ ਨਾਲ ਖੜਦੇ ਨਹੀਂ, ਕੱਲ ਨੂੰ ਕੌਣ ਤੁਹਾਡੀ ਆਵਾਜ਼ ਚੱਕੂਗਾ? ਜਿਹੜਾ ਕੋਈ ਹੱਕ ਦੀ ਗੱਲ ਕਰਦਾ, ਕੋਈ ਮੀਡੀਆ ਪਰਸਨ ਦੇ ਉੱਤੇ ਮੰਨ ਲਓ ਕਿਸੇ ਦਾ ਮੁਸੀਬਤ ਆਉਂਦੀ ਆ, ਜੇ ਅਸੀਂ ਉਸ ਨਾਲ ਨਹੀਂ ਖੜਾਂਗੇ, ਕੱਲ ਨੂੰ ਕੌਣ ਤੁਹਾਡੀ ਗੱਲ ਕਰੇਗਾ? ਸੋ ਅਸੀਂ ਤਾਂ ਖੜੇ ਹਾਂ ਹਰ ਉਸ ਇਨਸਾਨ ਨਾਲ ਜਿਹੜਾ ਆਪਣੇ ਹੱਕਾਂ ਦੀ ਗੱਲ ਕਰਦਾ।
ਬਹੁਤ ਸਾਰੇ ਨੌਜਵਾਨ ਜਿਹੜੇ ਸੀ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ, ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਾਫੀ ਸਮਾਂ ਪਤਾ ਨਹੀਂ ਲੱਗ ਸਕਿਆ, ਤਾਂ ਕੋਈ ਇਸ ਤਰ੍ਹਾਂ ਦੇ ਪਰਿਵਾਰ ਵੀ ਹੈਗੇ ਨੇ ਜਿਨ੍ਹਾਂ ਦੇ ਬੱਚਿਆਂ ਦਾ ਅਜੇ ਤੱਕ ਕਿ ਸਾਰੇ ਆਇਡੈਂਟੀਫਾਈ ਹੋ ਗਏ ਨੇ?
ਲਗਭਗ ਆਇਡੈਂਟੀਫਾਈਡ ਹੋ ਗਏ ਨੇ। ਕਿਸਾਨ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਿੱਲੀ ਕਮੇਟੀ ਵੱਲੋਂ ਬੜਾ ਸੋਹਣਾ ਸਹਿਯੋਗ ਕੀਤਾ ਜਾ ਰਿਹਾ ਤੇ ਉਹਨਾਂ ਸਾਰੇ ਹੀ ਨੌਜਵਾਨਾਂ ਦੀ ਪੈਰਵੀ ਕੀਤੀ ਜਾ ਰਹੀ। ਕਾਫੀ ਨੌਜਵਾਨ ਜੇਲ੍ਹਾਂ ਤੋਂ ਬਾਹਰ ਆ ਚੁੱਕੇ ਨੇ, ਕੁਝ ਦੀਆਂ ਜ਼ਮਾਨਤਾਂ ਲੱਗੀਆਂ ਹੋਈਆਂ ਨੇ।
ਬਟ ਇਹ ਸਾਰੇ ਬਿਨਾਂ ਸ਼ਰਤ ਸਰਕਾਰ ਨੇ ਇਸ ਤਰ੍ਹਾਂ ਦੀ ਕੋਈ ਨਹੀਂ ਰਿਹਾ ਕੀਤਾ, ਸਿਰਫ ਸਾਰਿਆਂ ਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਬਾਹਰ ਆਉਣਾ।
ਬਿਲਕੁਲ, ਅਸੀਂ ਆਹ ਤਾਂ ਮੰਗ ਸਾਡੀ ਇਹੀ ਹੈ ਕਿ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਪਰ ਕਾਨੂੰਨੀ ਪ੍ਰਕਿਰਿਆ ਰਾਹੀਂ ਇਹਨਾਂ ਨੂੰ ਕੱਢਿਆ ਜਾ ਰਿਹਾ ਵਾ, ਇੱਕ ਦਾਗੀ ਵੀ ਕੀਤਾ ਜਾ ਰਿਹਾ ਨੌਜਵਾਨਾਂ ਨੂੰ। ਇਸੇ ਨੀਤੀ ਦਾ ਅਸੀਂ ਵਿਰੋਧ ਕਰਦੇ ਹਾਂ।
ਦੇਸ਼ ਪੱਧਰ ਤੇ ਤੇ ਸਮਰਥਨ ਦੀ ਗੱਲ, ਜਿਹੜਾ ਇੰਟਰਨੈਸ਼ਨਲ ਹਸਤੀਆਂ ਨੇ ਸਮਰਥਨ ਕੀਤਾ ਉਹਨਾਂ ਦੇ ਉੱਪਰ ਵੀ ਬੜੇ ਗੰਭੀਰ ਇਲਜ਼ਾਮ ਲੱਗ ਗਏ ਜੀ, ਇਸ ਜਗ੍ਹਾ ਦੇ ਉੱਪਰ ਇਹ ਸਾਜ਼ਿਸ਼ ਫੈਲਾ ਰਹੇ ਆ ਜੀ।
ਵੇਖੋ, ਸਭ ਤੋਂ ਵੱਡੀ ਗੱਲ ਆ, ਇੰਟਰਨੈਸ਼ਨਲ ਪੱਧਰ ਤੇ ਵੱਡੇ ਵੱਡੇ ਜਿਹੜੇ ਉੱਥੋਂ ਦੇ ਨੇਤਾ, ਮੰਤਰੀ, ਵੱਡੀ ਵੱਡੀਆਂ ਸੈਲੀਬ੍ਰਿਟੀਆਂ ਨੇ, ਉਹ ਸਹਿਯੋਗ ਕਰ ਰਹੀਆਂ, ਦਾ ਮਤਲਬ ਕਿਤੇ ਨਾ ਕਿਤੇ ਸੱਚ ਆ, ਸੱਚ ਦੀ ਆਵਾਜ਼ ਬੁਲੰਦ ਆ, ਤਾਂ ਤਾਂ ਹੀ ਉਹ ਕਰ ਰਹੇ ਨੇ ਨਾ। ਕੋਈ ਕਮਲਾ ਤਾਂ ਹੈ ਨਹੀਂ ਕਿ ਤੁਹਾਨੂੰ ਸਪੋਰਟ ਕਰੂਗਾ। ਸੋ ਕਿਤੇ ਨਾ ਕਿਤੇ ਜਦੋਂ ਉਹ ਲੋਕ ਬੋਲ ਰਹੇ ਨੇ ਤੇ ਉਹ ਸਾਥ ਦੇ ਰਹੇ ਨੇ, ਉਹਨਾਂ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਗੋਦੀ ਮੀਡੀਆ ਦੇ ਵੱਲੋਂ, ਸਮੇਂ ਦੀਆਂ ਸਰਕਾਰਾਂ ਦੇ ਵੱਲੋਂ। ਉਹ ਕਿਤੇ ਨਾ ਕਿਤੇ ਮੰਦਭਾਗਾ ਵਾ।
ਜਿਹੜਾ ਪੰਜਾਬ ਦੇ ਲੋਕਾਂ ਦੀ ਜਿਹੜੀ ਕੱਲਾ ਕਿਸਾਨਾਂ ਦਾ ਪ੍ਰੋਟੈਸਟ ਨਹੀਂ ਰਹਿ ਗਿਆ ਕਿ ਇਹ ਸਾਰੇ, ਤੁਸੀਂ ਕੀ ਸਮਝਦੇ ਹੋ ਕਿ ਪੂਰੇ ਪੰਜਾਬ ਦੇ ਹਰ ਵਰਗ ਨੇ ਸਮਰਥਨ ਦਿੱਤਾ, ਹੁਣ ਜਥੇ ਕਿਵੇਂ ਜਿਹੜੇ ਲਗਾਤਾਰ ਉਸੇ ਤਰ੍ਹਾਂ ਹੀ ਜਾ ਰਹੇ ਨੇ, ਕੀ ਤੁਹਾਨੂੰ?
ਬਿਲਕੁਲ ਉਸੇ ਤਰ੍ਹਾਂ ਹੀ ਸੰਗਤ ਜਾ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਵੱਡੀ ਪੱਧਰ ਤੇ ਸੰਗਤ ਡਟੀ ਹੋਈ ਆ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਸੇ ਤਰ੍ਹਾਂ ਹੀ ਮੋਰਚੇ ਨੂੰ ਸਪੋਰਟ ਮਿਲਦੀ ਹੈ ਤੇ ਮਿਲਦੀ ਰਹਿਣੀ ਹੈ ਜੀ।
ਤੁਸੀਂ ਇਹ ਜਿਹੜੇ ਨੌਜਵਾਨ ਦੀ ਰਿਹਾਈ ਲਈ ਰੋਸ ਪ੍ਰਦਰਸ਼ਨ ਕਰ ਰਹੇ, ਇਸ ਤੋਂ ਇਲਾਵਾ ਹੋਰ ਤੁਸੀਂ ਕੀ ਉਪਰਾਲੇ ਜਿਹੜੇ?
ਦੇਖੋ, ਸਾਡੀ ਇਹ ਸ਼ੁਰੂਆਤ ਆ, ਅਸੀਂ ਆਵਾਜ਼ ਚੱਕੀ ਆਪਣੀ, ਇਹਦੇ ਵਾਸਤੇ ਸਾਨੂੰ ਇਹ ਪ੍ਰੋਟੈਸਟ ਵੱਡੇ ਤੌਰ ਤੇ ਕਰਨੇ ਪੈਣਗੇ, ਅਸੀਂ ਵੱਡੇ ਤੌਰ ਤੇ ਵੀ ਕਰਾਂਗੇ ਜੀ।
Thank you ਜੀ।
ਧੰਨਵਾਦ।
ਤਾਂ ਜੇ ਵੱਡੇ ਪੱਧਰ ਤੇ ਪ੍ਰੋਟੈਸਟ ਜਿਹੜੇ ਨੇ ਉਹ ਕਰਨੇ ਪਏ ਤਾਂ ਉਹ ਵੀ ਕਰਨਗੇ। ਬਹੁਤ ਸਾਰੇ ਪੰਜਾਬ ਦੇ ਨੌਜਵਾਨ ਛੱਬੀ ਜਨਵਰੀ ਦੀ ਜਿਹੜੀ ਟਰੈਕਟਰ ਪਰੇਡ ਹੋਈ ਸੀ ਉਸ ਤੋਂ ਬਾਅਦ ਜਿਹੜੇ ਹਿਰਾਸਤ ਹਿਰਾਸਤ ਦੇ ਵਿੱਚ ਸਨ, ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸਨ। ਦਿੱਲੀ ਦੇ ਵਿੱਚ ਵੀ ਕਾਫੀ ਉਹਨਾਂ ਨੂੰ ਇਸ ਜਿਹੜਾ ਸਮਾਂ ਲੱਗ ਗਿਆ ਨੌਜਵਾਨਾਂ ਨੂੰ ਆਇਡੈਂਟੀਫਾਈ ਕਰਨ ਕਿ ਕਿੱਥੇ ਕਿੱਥੇ ਜਿਹੜੇ ਨੌਜਵਾਨ ਨੇ ਉਹ ਅਰੈਸਟ ਕੀਤੇ ਨੇ। ਤਾਂ ਬਹੁਤ ਸਾਰੇ ਵਕੀਲਾਂ ਦੇ ਪੈਨਲ ਨੇ ਜਿਹੜਾ ਸੀ ਉਹ ਸਾਥ ਦਿੱਤਾ। ਤਾਂ ਬਹੁਤ ਉਸ ਵੇਲੇ ਹੁਣ ਕਾਨੂੰਨੀ ਪ੍ਰਕਿਰਿਆ ਰਾਹੀਂ ਨੌਜਵਾਨ ਜਿਹੜੇ ਨੇ ਉਹ ਰਿਹਾ ਹੋ ਰਹੇ ਨੇ। ਹੁਣ ਜਿਹੜੀ ਮੰਗ ਹੈ ਕਿ ਇਹ ਜਿਹੜੇ ਬਹੁਤ ਸਾਰੇ ਨੌਜਵਾਨ ਭਾਵੇਂ ਕਿ ਜ਼ਮਾਨਤ ਪ੍ਰਾਪਤ ਕਰ ਗਏ ਨੇ, ਪਰ ਜਿਨ੍ਹਾਂ ਦੀਆਂ ਜ਼ਮਾਨਤਾਂ ਜਿਹੜੀਆਂ ਨੇ ਨਹੀਂ ਹੋਈਆਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਤਾਂ ਹੋਰ ਵੀ ਸਾਡੇ ਨਾਲ ਜਿਹੜੇ ਆਗੂ ਨੇ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਮੈਂ ਨਾ ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਸਰਕਾਰ ਨੂੰ ਮੰਗ ਕਰਨਾ ਚਾਹੁੰਦੇ ਆ ਕਿ ਜਦੋਂ ਕਰੋਨਾ ਲੱਗਾ ਆ ਤੇ ਕਰੋਨਾ ਦੇ ਵਿੱਚ ਤੁਸੀਂ ਜਿਹੜਾ ਇਹ ਬਿੱਲ ਲਿਆਂਦਾ ਕਿਸਾਨ ਵਿਰੁੱਧ, ਇਹਦੇ ਵਿੱਚ ਤੁਹਾਨੂੰ ਕੀ ਲੋੜ ਹੀ ਲਿਆਉਂਦੇ?
ਅੱਗੇ ਤੇ ਸਾਰੀ ਦੁਨੀਆ ਜੂਝਦੀ ਪਈ ਆ, ਜਦੋਂ ਦਾ ਇਹਨੇ ਨੋਟ ਨੂੰ ਹ- ਨੋਟਬੰਦੀ ਕੀਤੀ ਆ ਤਾਂ ਉਹਨਾਂ ਦਾ ਹਿੰਦੁਸਤਾਨ ਜ਼ੀਰੋ ਮਾਈਨਸ 'ਚ ਪਹੁੰਚ ਗਿਆ। ਕਿਆ ਗਵਰਨਮੈਂਟ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਇੰਨੀ ਪਬਲਿਕ ਬੇਰੋਜ਼ਗਾਰ ਹੋ ਗਈ ਆ? ਪੈਸੇ ਤੋਂ ਇਨਸਾਨ ਗਰੀਬ ਤੋਂ ਗਰੀਬ ਬੰਦਾ ਮਰਦਾ ਪਿਆ, ਨੌਕਰੀਆਂ ਪਿੱਛੇ ਧੱਕੇ ਖਾਂਦੇ ਪਏ ਲੋਕੀ, ਤੇ ਉਹ ਬੁਰਾ ਹਾਲ ਹੋ ਗਿਆ ਹੈ।
ਜਿਹੜਾ ਨੌ ਤੁਸੀਂ ਪੋਸਟਰ ਫੜਿਆ, ਨੌਦੀਪ ਕੌਰ ਦੀ ਜਿਹੜੀ ਰਿਹਾਈ ਦੀ ਮੰਗ ਹੈ, ਰਣਜੀਤ ਸਿੰਘ ਦੀ ਰਿਹਾਈ ਦੀ ਮੰਗ ਹੈ, ਦੀਪ ਸਿੱਧੂ ਦੀ, ਤਾਂ ਇਹ ਮੰਗਾਂ ਤੁਹਾਨੂੰ ਕੀ ਲੱਗਦੀਆਂ ਕਿ ਸਰਕਾਰ ਕਿਵੇਂ ਦੇਖਦੀ ਹੈ ਇਹਨਾਂ ਨੂੰ?
ਇਹ ਤਾਂ ਦੇਖੋ ਜੀ, ਇਹ ਸਰਕਾਰ ਨੂੰ ਪਤਾ ਹੋਊਗਾ, ਇਹਦੇ ਬਾਰੇ ਨਹੀਂ ਮੈਨੂੰ ਜ਼ਿਆਦਾ ਪਤਾ ਹੈਗਾ।
ਜੀ, ਤਾਂ ਇਹ ਜਿਹੜੇ ਨੌਜਵਾਨ ਨੌਜਵਾਨਾਂ ਨੂੰ ਰਿਹਾਈ ਲਈ ਇਸੇ ਪ੍ਰੋਟੈਸਟ ਜਿਹੜਾ ਹੈ ਹੋ ਰਿਹਾ ਜਾਰੀ ਹੈ। ਤਾਂ ਮੰਗ ਇਹਨਾਂ ਦੀ ਇਹੋ ਹੀ ਹੈ ਕਿ ਜਿਹੜੇ ਨੌਜਵਾਨ ਦਿੱਲੀ ਪੁਲਿਸ ਵੱਲੋਂ ਰਿਹਾ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਤੇ ਨਾਲ ਹੀ ਕੇਂਦਰ ਸਰਕਾਰ ਜਿਹੜੇ ਕਿਸਾਨੀ ਦੇ ਨਾਲ ਸੰਬੰਧਿਤ ਤਿੰਨੇ ਬਿੱਲ ਨੇ, ਕਿਸਾਨੀ ਅੰਦੋਲਨ ਨੂੰ ਦੇਖਦੇ ਹੋਏ ਇਹਨਾਂ ਨੂੰ ਤੁਰੰਤ ਰੱਦ ਕਰੇ, ਨਹੀਂ ਤੇ ਪੰਜਾਬ ਦੇ ਵਿੱਚੋਂ ਇਸੇ ਤਰ੍ਹਾਂ ਹੀ ਸਮਰਥਨ ਜਿਹੜਾ ਮਿਲ ਰਿਹਾ ਜਾਰੀ ਰਹੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
A B P Sanjha, ਜੋਸ਼, ਜਜ਼ਬਾ, ਜਨੂੰਨ।